ਉਹ ਟਰੱਕ ਆ ਰਿਹਾ ਦੇਖੋ, ਉਹ ਟਰੱਕ ਵੀ ਇੱਥੋਂ ਹੀ ਆਊਗਾ ਦੇਖੋ। ਬਾਈ ਜੀ, ਇੱਕ ਗੱਲ ਤਾਂ ਮੰਨਣ ਵਾਲੀ ਆ, ਆ ਪੰਜਾਬ ਤੋਂ ਅਸੀਂ ਹਿਮਾਚਲ ਆਏ ਸੀ ਤੇ ਹਿਮਾਚਲ ਦੇ ਵਿੱਚ ਨਾ ਆ ਪਹਾੜੀਆਂ ਤੇ ਕੁਦਰਤ ਦਾ ਬਾਈ ਜੀ ਇੰਨਾ ਕੁ ਜ਼ਿਆਦਾ ਇੱਥੇ ਨਜ਼ਾਰਾ ਦਿੱਤਾ ਹੋਇਆ ਨਾ, ਤਾਂ ਹੀ ਲੋਕ ਹਿਮਾਚਲ ਵੱਲ ਆਉਂਦੇ ਸੀ ਪੰਜਾਬੀ, ਹਨਾ, ਰੀਲਸ ਵਗੈਰਾ ਬਣਾਉਣ, ਇੰਜੋਏ ਕਰਨ ਦੇ ਲਈ। ਪਰ ਬਾਈ ਜੀ ਅੱਜ ਅਸੀਂ ਆਏ ਸੀ ਤੇ ਅਸੀਂ ਦੇਖਣਾ ਸੀ ਹਨਾ ਵੀ ਕੌਣ ਆ ਹਨਾ, ਕਿਵੇਂ ਕੋਈ ਰੋਕਦਾ ਜਾਂ ਨਹੀਂ। ਪਰ ਰਸਤੇ 'ਚ ਸਾਨੂੰ ਆਹ ਚੀਜ਼ ਮਿਲੀ ਆ ਬਾਈ ਜੀ ਇੱਕ। ਵੀਡੀਓ ਨੂੰ ਬਾਈ ਜੀ ਪਹਿਲਾਂ ਤਾਂ ਦੱਬ ਕੇ ਸ਼ੇਅਰ ਕਰ ਦਿਓ। ਖਾਸ ਚੀਜ਼ ਇਸ ਵੀਡੀਓ ਦੇ ਵਿੱਚ ਕੀ ਹੈ, ਇਹ ਆ ਬਾਈ ਜੀ, ਆਪਣੇ ਪੰਜਾਬ ਦੇ ਵਿੱਚ ਜੇ ਕਿਸੇ ਖੇਤ ਦੇ ਵਿੱਚ ਕੋਈ ਵੀ ਦਰਖਤ ਖੜਿਆ ਹੁੰਦਾ ਨਾ, ਉਹ ਦਰਖਤ ਬਾਈ ਜੀ ਕੱਟਣ ਦੀ ਕਰਦੇ ਨੇ ਸਾਡੇ ਵੀਰ, ਤੇ ਫਿਰ ਕਹਿੰਦੇ ਆਪਾਂ ਗਰਮੀ ਹੋ ਗਈ, ਕੁਦਰਤ ਦਾ ਕਹਿਰ ਆ ਗਿਆ, ਠੀਕ ਹੈ, ਮੀਂਹ ਜ਼ਿਆਦਾ ਪੈ ਗਿਆ। ਬਾਈ ਜੀ ਆਹ ਚੀਜ਼ ਦੇਖੋ, ਹਿਮਾਚਲ ਦਾ ਮੇਨ ਉੱਪਰ ਚੜ੍ਹਨੇ ਵਾਲਾ ਰਸਤਾ nena devi ਦਾ, ਠੀਕ ਹੈ, ਹਾਈਵੇ ਆ ਇਹ। ਤੇ ਬਾਈ ਜੀ ਇਸ ਸੜਕ ਦੇ ਵਿਚਕਾਰ ਇੱਕ ਸੀਗਾ ਬੋਰਡ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ ਬਾਈ ਜੀ। ਪਰ ਇਸ ਬੋਰਡ ਨੂੰ ਕਿਸੇ ਨੇ ਵੀ ਨਹੀਂ ਬਾਈ ਜੀ ਕੱਟਿਆ। ਇੱਥੇ ਦੇ ਲੋਕਾਂ ਦੀ ਖਾਸੀਅਤ, ਸਰਕਾਰ ਦੀ ਸਭ ਤੋਂ ਵੱਡੀ ਖਾਸੀਅਤ। ਨਹੀਂ ਤਾਂ ਕਹਿੰਦੇ ਵੀ ਯਾਰ ਵਿੱਚ ਆ ਰਿਹਾ ਸੜਕ ਦੇ ਤੇ ਆਪਾਂ ਇਹਨੂੰ ਪੱਟ ਦਿੰਦੇ ਆ, ਪੱਟ ਕੇ ਪਰੇ ਕਰਦੇ ਆ, ਕਿਉਂਕਿ ਗੱਡੀਆਂ ਵਗੈਰਾ ਲੰਘਣੀਆਂ ਹਨਾ, ਵੱਡੀਆਂ ਚੀਜ਼ਾਂ ਵੀ ਲੰਘਣੀਆਂ, ਟਰੱਕ ਵਗੈਰਾ। ਪਰ ਬਾਈ ਜੀ ਇਹਨਾਂ ਨੇ ਇੱਕ ਥੜਾ ਬਣਾ ਦਿੱਤਾ ਸੈਂਟਰ ਦੇ ਵਿੱਚੋਂ, ਇਹ ਬਾਈ ਜੀ ਬੋਰਡ ਨਹੀਂ ਕੱਟਿਆ। ਆਪਾਂ ਆਪਣੇ ਪਿੰਡ ਵੱਡੇ ਵੱਡੇ ਦਰਖਤ, ਪੁਰਾਣੇ ਤੋਂ ਪੁਰਾਣੇ ਦਰਖਤ ਕੱਟੀ ਜਾਂਦੇ ਆ, ਪਰ ਬਾਈ ਜੀ ਆਹ ਚੀਜ਼ ਦੇਖ ਲਓ, ਹਿਮਾਚਲ ਦੀ ਸਰਕਾਰ ਨੇ, ਜੋ ਵੀ ਪ੍ਰਸ਼ਾਸਨ ਆ ਹਨਾ, ਜਿਹਦੇ ਵੀ ਇਹ ਜਿਹੜਾ ਸੜਕ ਬਣਾਉਣ ਦਾ ਠੇਕਾ ਸੀਗਾ, ਉਸ ਬੰਦੇ ਨੇ ਬਾਈ ਜੀ ਆਹ ਜਿਹੜਾ ਬੋਰਡ ਸੀ ਇਹ ਕੱਟਿਆ ਨਹੀਂ, ਉਸੇ ਦੀ ਤਰ੍ਹਾਂ ਉਸੇ ਤਰ੍ਹਾਂ ਬਣਾਤਾ, ਸਗੋਂ ਥੜਾ ਬਣਾਤਾ ਚਾਰੇ ਪਾਸੇ ਬਾਈ ਜੀ, ਇਹਦੇ ਇੱਟਾਂ ਲਾ ਕੇ, ਸੀਮਿੰਟ ਲਾ ਕੇ ਪੱਕਾ ਕਰ ਦਿੱਤਾ। ਜਿੰਨੇ ਗੱਡੀ ਨੇ ਲੰਘਣਾ ਇਧਰੋਂ ਨਿਕਲਦੀ ਆ, ਇਧਰੋਂ ਨਿਕਲਦੀ ਆ। ਤਾਂ ਇਹ ਚੀਜ਼ ਬਾਈ ਜੀ ਬਹੁਤ ਸੋਹਣੀ ਲੱਗੀ, ਬਹੁਤ ਵਧੀਆ ਲੱਗੀ। ਵੀਡੀਓ ਨੂੰ ਸ਼ੇਅਰ ਇੰਨਾ ਕਰ ਦਿਓ ਤਾਂ ਕਿ ਆਪਣੇ ਲੋਕਾਂ ਨੂੰ ਵੀ ਕੁਝ ਸਿੱਖਣ ਨੂੰ ਮਿਲੇ, ਆਪਣੀ ਸਰਕਾਰ ਨੂੰ ਵੀ ਕੁਝ ਸਿੱਖਣ ਨੂੰ ਮਿਲੇ। ਹੁਣ ਆਪਣੀਆਂ ਜਿਹੜੀਆਂ ਸੜਕਾਂ ਨੇ, ਸੜਕਾਂ ਦੇ ਚਾਰੇ ਪਾਸੇ ਜਿਹੜੇ ਦਰਖਤ ਲੱਗੇ ਹੋਏ ਨੇ, ਉਹਨਾਂ ਨੂੰ ਵੀ ਬਾਈ ਜੀ ਸਰਕਾਰ ਪੱਟ ਰਹੀ ਆ, ਵੱਢ ਰਹੀ ਆ, ਜਦ ਕਿ ਆਪਣੇ ਪੰਜਾਬ ਦਾ ਇਸ ਸਮੇਂ ਬਹੁਤ ਬੁਰਾ ਹਾਲ ਆ ਬਾਈ ਜੀ ਵਾਤਾਵਰਨ ਦਾ। ਔਰ ਇੰਨੀ ਜ਼ਿਆਦਾ ਗਰਮੀ, ਇੰਨੀ ਜ਼ਿਆਦਾ ਬਾਈ ਜੀ ਤਪਤ ਪਈ ਹੈ ਇਸ ਵਾਰ। ਤੇ ਇੱਧਰ ਦੇਖੋ ਬਾਈ ਜੀ, ਇਹ ਪਹਾੜੀ ਏਰੀਆ ਬਾਈ ਜੀ, ਹਰਿਆਲੀ ਦੇਖੋ ਚਾਰੇ ਪਾਸੇ ਬਾਈ ਜੀ। ਲੋਕ ਘੁੰਮਣ ਆ ਰਹੇ ਨੇ, ਪੰਜਾਬ ਦੇ ਨੰਬਰ ਇੰਨੇ ਜ਼ਿਆਦਾ ਮਿਲ ਰਹੇ ਨੇ ਬਾਈ ਜੀ। ਆ ਚੈੱਕ ਕਰੋ, ਪਹਾੜਾਂ ਦੇ ਵਿੱਚ ਤੁਹਾਨੂੰ ਦਰਖਤ ਹੀ ਦਰਖਤ ਮਿਲ ਰਹੇ ਨੇ। ਪਰ ਆਹ ਜਿਹੜੀ ਚੀਜ਼ ਆ, ਸੜਕ ਦੇ ਵਿਚਕਾਰ ਬੋਰਡ ਸੀਗਾ, ਬੋਰਡ ਨੂੰ ਪੱਟਿਆ ਨਹੀਂ ਬਾਈ ਜੀ, ਸਗੋਂ ਥੜਾ ਬਣਾਤਾ। ਕਿ ਇਹਦੇ ਤੋਂ ਬਾਈ ਜੀ ਸਿੱਖਣ ਨੂੰ ਮਿਲਦਾ ਆਪਣੇ ਲੋਕਾਂ ਨੂੰ, ਆਪਣੀ ਸਰਕਾਰ ਨੂੰ ਵੀ, ਕਿ ਦਰਖਤ ਵੱਧ ਤੋਂ ਵੱਧ ਲਾਏ ਜਾਣ, ਨਾ ਕਿ ਪੱਟੇ ਜਾਣ, ਕਿਉਂਕਿ ਪੱਟਦੇ ਆ ਨੁਕਸਾਨ ਆ। ਦੇਖੋ ਗੱਡੀ ਆਈ ਆ, ਗੱਡੀ ਨੇ ਆਪਣੇ ਆਪ ਰਸਤਾ ਬਣਾਇਆ ਇੱਧਰ ਆਉਣ ਨੂੰ, ਸਾਈਡ 'ਚ ਹੋ ਕੇ ਲੰਘੀ ਆ।
ਪਰ ਆਹ ਦਰਖਤ ਬਾਈ ਜੀ, ਸਰਕਾਰ ਦਾ ਦਿਲੋਂ ਸਲੂਟ ਆ ਸਰਕਾਰ ਨੂੰ, ਹਿਮਾਚਲ ਦੀ ਨੂੰ, ਕਿ ਇਹਨਾਂ ਨੇ ਇਹ ਦਰਖਤ ਨਹੀਂ ਪੱਟਿਆ, ਬੋਹੜ ਨਹੀਂ ਪੱਟਿਆ। ਆਪਣੇ ਹੁੰਦੇ ਹੁਣ ਤੱਕ ਤਾਂ ਪੱਟ ਪੁੱਟ ਕੇ ਐਨ ਵਧੀਆ ਚੌੜੀ ਸੜਕ ਕਰ ਦਿੰਦੇ। ਆਹ ਦੇਖੋ ਬੱਸ ਆਈ ਆ, ਬੱਸਾਂ, ਗੱਡੀਆਂ, ਮੋਟਰਸਾਈਕਲ, ਉਹ ਟਰੱਕ ਆ ਰਿਹਾ ਦੇਖੋ, ਉਹ ਟਰੱਕ ਵੀ ਇੱਥੋਂ ਹੀ ਆਊਗਾ ਦੇਖੋ, ਉਹ ਆ ਰਿਹਾ ਦੇਖੋ, ਇਹ ਗੱਡੀ ਗਈ ਆ ਤੇ ਉਹ ਟਰੱਕ ਆਊਗਾ ਦੇਖੋ ਜੀ, ਉਹ ਟਰੱਕ ਵੀ ਇੱਥੋਂ ਹੀ ਆਊਗਾ ਬਾਈ ਜੀ। ਸਿੱਖਣਾ ਚਾਹੀਦਾ ਸਾਨੂੰ ਬਾਈ ਕੁਝ, ਤਾਂ ਹੀ ਇਹ ਲੋਕ ਕਾਮਯਾਬ ਨੇ ਹਨਾ। ਆਹ ਦੇਖੋ ਟਰੱਕ ਵੀ ਗਿਆ, ਕਿਉਂਕਿ ਜੇ ਸਰਕਾਰ ਚਾਹੁੰਦੀ ਹਨਾ, ਠੇਕੇਦਾਰ ਚਾਹੁੰਦੇ ਤਾਂ ਇਹਨੂੰ ਪਟਾ ਕੇ ਰਸਤਾ ਚੌੜਾ ਕਰ ਦਿੰਦੇ, ਪਰ ਨਹੀਂ ਕੀਤਾ ਬਾਈ ਜੀ। ਵੀਡੀਓ ਨੂੰ ਇੰਨਾ ਕੁ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਸਭ ਤੱਕ ਵੀਡੀਓ ਪਹੁੰਚ ਸਕੇ ਬਾਈ ਜੀ। ਸਤਿ ਸ਼੍ਰੀ ਅਕਾਲ ਜੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਕਿ ਆਪਣੇ ਲੋਕ ਤੇ ਸਰਕਾਰਾਂ ਸਿੱਖ ਸਕਣ ਵੀ ਹਿਮਾਚਲ ਦੇ ਲੋਕਾਂ ਨੇ, ਹਿਮਾਚਲ ਦੇ ਠੇਕੇਦਾਰ ਨੇ ਆਹ ਦਰਖਤ ਬਾਈ ਜੀ ਪੱਟਿਆ ਨਹੀਂ। ਗੱਡੀਆਂ ਇੱਧਰ ਤੋਂ ਉੱਧਰੋਂ ਲੰਘਦੀਆਂ, ਪਰ ਇਹ ਚੀਜ਼ ਨਹੀਂ ਬਾਈ ਜੀ ਪੱਟੀ। ਸ਼ੇਅਰ ਕਰਿਓ ਜੀ। ਸਤਿ ਸ਼੍ਰੀ ਅਕਾਲ।